ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਦੇਵੇ, ਤਰੱਕੀ ਦੇਵੇ ਤੇ ਤੁਸੀਂ ਆਪਣੇ ਪਰਿਵਾਰ ਵਿੱਚ ਬਹੁਤ ਬਹੁਤ ਖੁਸ਼ ਰਹੋ, ਤਰੱਕੀਆਂ ਮਾਣੋ। ਤੇ ਬਾਹਲੀਆਂ ਭੈਣਾਂ ਫੋਨ ਕਰਕੇ ਪੁੱਛਦੀਆਂ ਨਾ ਮੈਨੂੰ ਵੀ ਤੁਸੀਂ ਪਾਠ ਵੀ ਸਾਨੂੰ ਕੋਈ ਛੋਟਾ ਪਾਠ ਦੱਸੋ ਵੀ ਸਾਡੇ ਕੰਮ ਬਾਹਲੇ ਹੁੰਦੇ ਆ ਜਾਂ ਸਾਡੀ ਫੈਮਿਲੀ ਦੇ ਵਿੱਚ ਕੋਈ ਨਾ ਕੋਈ ਬੰਦਾ ਐਸਾ ਹੁੰਦਾ ਵੀ ਜਿਹੜਾ ਕਹਿ ਦਿੰਦਾ ਵੀ ਤੁਸੀਂ ਕੰਮ ਨਹੀਂ ਕਰਦੇ, ਤੁਸੀਂ ਨਹਾ ਕੇ ਪਾਠ ਕਰਨ ਲੱਗ ਜਾਂਦੇ ਹੋ। ਹੁੰਦੇ ਆ ਘਰ ਦੇ ਵਿੱਚ ਸਾਰਿਆਂ ਦੀ ਹੁੰਦੇ ਆ ਜੀ ਇਹ ਚੀਜ਼ਾਂ ਵੀ ਤੁਹਾਨੂੰ ਕੰਮ ਨਹੀਂ, ਤੁਹਾਨੂੰ ਦੀਂਹਦਾ, ਤੁਹਾਨੂੰ ਫਲਾਨਾ ਨਹੀਂ, ਵੀ ਤੂੰ ਤੂੰ ਮੈਂ ਮੈਂ ਤਾਂ ਸਾਰੇ ਘਰੇ ਹੁੰਦੀ ਹੈ। ਤੇ ਮੈਂ ਉਹਨਾਂ ਭੈਣਾਂ ਨੂੰ ਦੱਸਣਾ ਚਾਹੁੰਦੀ ਆ ਵੀ ਨਾਲੇ ਤਾਂ ਤੁਹਾਡੀ ਸਿਹਤ ਠੀਕ ਰਹੂਗੀ ਇਹ ਪਾਠ ਕਰਨ ਨਾਲ, ਤੇ ਨਾਲੇ ਤੁਸੀਂ ਮਤਲਬ ਤੁਹਾਡੇ ਘਰ ਦੇ ਵਿੱਚ ਬਰਕਤ ਹੋਣੀ ਸ਼ੁਰੂ ਹੋ ਜਾਂਦੀ ਹੈ। ਬਰਕਤਾਂ ਵੀ ਪੈਂਦੀਆਂ ਜਦੋਂ ਤੁਸੀਂ ਇਹ ਪਾਠ ਕਰੋਗੇ। ਵੀ ਇਹ ਪਾਠ ਵੀ ਜਿਵੇਂ ਮੈਂ ਤਾਂ ਵੈਸੇ ਜਪਜੀ ਸਾਹਿਬ ਤੇ ਚੌਪਈ ਸਾਹਿਬ ਦਾ ਪਾਠ ਹੀ ਕਰਦੀ ਹਾਂ, ਕਿਉਂਕਿ ਮੈਨੂੰ ਆਦਤ ਬਣੀ ਹੋਈ ਹੈ। ਤੁਸੀਂ ਪੁੱਛਦੇ ਹੋ ਵੀ ਭੈਣੇ ਵੀ ਕੋਈ ਛੋਟਾ ਪਾਠ ਦੱਸੋ। ਦੇਖੋ, ਇੱਦੋਂ ਛੋਟਾ ਪਾਠ ਤਾਂ ਕੋਈ ਹੋ ਨਹੀਂ ਸਕਦਾ, ਫਿਰ ਸਭ ਤੋਂ ਛੋਟਾ ਤਾਂ ਇਹੀ ਹੈ ਜੀ ਵੀ ਤੁਸੀਂ ਮਨ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਤੁਰੇ ਫਿਰਦੇ ਰਿਹਾ ਕਰੋ, ਕੰਮ ਵੀ ਕਰਦੇ ਫਿਰਦੇ ਰਿਹਾ ਕਰੋ, ਜਾਂ ਤੁਸੀਂ ਮੂਲ ਮੰਤਰ ਦਾ ਪਾਠ ਕਰਦੇ ਫਿਰਦੇ ਰਿਹਾ ਕਰੋ। ਜੇਕਰ ਤੁਸੀਂ ਬਹਿ ਕੇ ਪਾਠ ਨਹੀਂ ਕਰ ਸਕਦੇ, ਵੀ ਤੁਹਾਡੇ ਕੋਲ ਬਿਲਕੁਲ ਹੀ ਟਾਈਮ ਨਹੀਂ ਹੈਗਾ, ਜਾਂ ਘਰ ਦੀਆਂ ਡਿੱਕੇ ਲਾ ਲਓ, ਕੁਛ ਵੀ ਲਾ ਲਓ, ਤਾਂ ਤੁਸੀਂ ਆਪਣੇ ਬਿਸਤਰੇ 'ਚ ਬਹਿ ਕੇ ਵਾਹਿਗੁਰੂ ਦਾ ਜਾਪ ਕਰ ਸਕਦੇ ਹੋ। ਜਦੋਂ ਵੀ ਤੁਹਾਡੇ ਕੋਲ ਟਾਈਮ ਹੁੰਦਾ, ਤੁਸੀਂ ਤੁਰੇ ਫਿਰਦੇ ਕਰ ਸਕਦੇ ਹੋ। ਤੁਸੀਂ ਜਿੱਦਾਂ ਮੂਲ ਮੰਤਰ ਹੈ, ਉਹਨੂੰ ਮਨ ਦੇ ਵਿੱਚ ਰੋਟੀ ਬਣਾਉਂਦੇ ਵੀ ਕਰ ਸਕਦੇ ਹੋ, ਖਾਣਾ ਖੂਣਾ ਬਣਾਉਂਦੇ, ਭਾਂਡੇ ਮਾਂਜਦੇ, ਜਦੋਂ ਮਰਜ਼ੀ, ਕਿਉਂਕਿ ਤੁਹਾਡੀ ਜਿਹੜੀ ਮਤਲਬ ਸ਼ਰਧਾ ਹੁੰਦੀ ਹੈ ਉਹ ਸੱਚੀ ਹੋਣੀ ਚਾਹੀਦੀ ਹੈ। ਇਹ ਕਲੇਸ਼ ਪਾ ਕੇ ਤਾਂ ਕਦੇ ਵੀ ਘਰ ਦੇ ਵਿੱਚ ਪਾਠ ਨਾ ਕਰੋ। ਇਹ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਕਹਿੰਦੀ ਹਾਂ ਵੀ ਜਿੱਥੇ ਕਲੇਸ਼ ਕਰਕੇ ਤੁਸੀਂ ਪਾਠ ਕਰਦੇ ਹੋ, ਪਾਠ ਲੱਗਦਾ ਵੀ ਹੈ ਨਹੀਂਗਾ। ਜੇ ਤੁਹਾਨੂੰ ਘਰ ਦੇ ਵਿੱਚ ਚੱਲ ਇਤਰਾਜ਼ ਕੀਤਾ ਜਾਂਦਾ ਵੀ ਤੁਸੀਂ ਕੰਮ ਨਹੀਂ ਕਰਦੇ, ਤੁਸੀਂ ਜੋ ਵੀ ਦਿੱਕਤਾਂ ਹੁੰਦੀਆਂ ਤੁਹਾਡੀਆਂ ਤੁਹਾਨੂੰ ਪਤਾ ਹੈ ਨਾ ਜੀ, ਤਾਂ ਤੁਸੀਂ ਜਿਹੜਾ ਉਹ ਪਾਠ ਆ ਮਨ ਦੇ ਵਿੱਚ ਵੀ ਕਰ ਸਕਦੇ ਹੋ। ਵਾਹਿਗੁਰੂ ਦਾ ਜਾਪ ਕਰਨਾ ਵੀ ਮਨ ਦੇ ਵਿੱਚ ਕੋਈ ਵੀ ਔਖਾ ਕੰਮ ਨਹੀਂ ਤੇ ਕੋਈ ਵੀ ਤੁਹਾਡਾ ਟਾਈਮ ਨਹੀਂ ਲੱਗਦਾ ਐਕਸਟਰਾ, ਕਿਉਂਕਿ ਤੁਸੀਂ ਕੰਮ ਵੀ ਕਰਦੇ ਫਿਰਦੇ ਹੋ ਤੇ ਵਾਹਿਗੁਰੂ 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 ਵੀ ਕਰਦੇ ਫਿਰਦੇ ਹੋ, ਤੇ ਬਹੁਤ ਸੋਹਣੀ ਗੱਲ ਹੈ। ਦੇਖੋ ਜੀ, ਜਿਹੜਾ ਬੰਦਾ ਨਾਮ ਜਪੂਗਾ ਉਹੀ ਇਸ ਦੁਨੀਆ 'ਤੇ ਬਚੂਗਾ। ਇਹ ਗੱਲ ਜਮਾਂ ਤੈਅ ਹੈ ਕਿ ਪਾਪ ਇੰਨਾ ਵੱਧ ਚੁੱਕਿਆ ਦੁਨੀਆ ਦੇ ਉੱਪਰ, ਛੋਟੀ ਛੋਟੀ ਉਮਰ 'ਚ ਅਟੈਕ ਆਈ ਜਾਂਦੇ ਆ ਲੋਕਾਂ ਨੂੰ। ਇੱਕ ਬਿਮਾਰੀ ਹੁੰਦੀ ਹੈ, ਡਾਕਟਰ ਨਾਲ 100 ਹੋਰ ਦੱਸ ਦਿੰਦੇ ਆ। ਵੀ ਦੁਨੀਆ ਅੱਗੇ ਵੀ ਸੀ ਤੇ ਦੁਨੀਆ ਹੁਣ ਵੀ ਹੈ, ਲੋਕ ਸੇਮ ਹੈ, ਪਹਿਲਾਂ ਵਾਲੇ ਵੀ ਉਹੀ ਲੋਕ ਆ, ਹੁਣ ਵਾਲੇ ਵੀ ਉਹੀ ਲੋਕ ਹੈ, ਉਹਨਾਂ ਦੀ ਕੋਈ ਪੀੜ੍ਹੀ ਤੁਰੀ ਆਉਂਦੀ ਹੈ। ਪਰ ਗੱਲ ਉੱਥੇ ਆ ਗਈ ਵੀ ਪਾਪ ਨਜਾਇਜ਼ ਵੱਧ ਚੁੱਕਿਆ, ਕੋਈ ਕਿਸੇ ਨੂੰ ਦੇਖ ਨਹੀਂ ਹੰਘਦਾ, ਜਰਦਾ ਹੀ ਨਹੀਂ ਕੋਈ ਕਿਸੇ ਨੂੰ ਇੱਕ ਦੂਜੇ ਨੂੰ। ਤੇ ਅੱਗੇ ਲੋਕ ਕੁੜੀਆਂ ਦੀ ਵਿਚਾਰੀਆਂ ਦੀ ਰਿਸਪੈਕਟ ਕਰਦੇ, ਹੁਣ ਕੋਈ ਕੁੜੀਆਂ ਦੀ ਰਿਸਪੈਕਟ ਨਹੀਂ ਹੈਗੀ ਕਿ ਜਦੋਂ ਵਿਆਹਤੀਆਂ ਬਸ ਕਹਿ ਦਿੰਦੇ ਆ ਵੀ ਤੁਸੀਂ ਆਪਦੇ ਘਰੋਂ। ਉਹਨਾਂ ਨੂੰ ਵੀ ਓਨਾ ਚਿਰ ਹੀ ਉਹ ਵਿਚਾਰੀਆਂ ਆਉਂਦੀਆਂ ਜਿੰਨਾ ਚਿਰ ਕੋਈ ਮਾਂ ਪਿਓ ਬੈਠਾ ਹੁੰਦਾ ਉਹਨਾਂ ਦਾ। ਉਦੋਂ ਬਾਅਦ ਤਾਂ ਹੁਕਮ ਹੀ ਨਹੀਂ ਹੁੰਦਾ ਕੁੜੀਆਂ ਦਾ ਵੀ ਘਰੇ ਆ ਜਾਣਗੀਆਂ। ਇਹ ਸੱਚੀਆਂ ਗੱਲਾਂ, ਕੌੜੀਆਂ ਪਰ ਸੱਚੀਆਂ। ਤੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਵੀ ਤੁਸੀਂ ਨਾ ਪੰਜ ਪੌੜੀਆਂ ਜਪਜੀ ਸਾਹਿਬ ਦੀਆਂ ਕਰ ਲਿਆ ਕਰੋ, ਤੇ ਨਾਲ ਚੌਪਈ ਸਾਹਿਬ ਕਰ ਲਿਆ ਕਰੋ। ਸਹੀ 5 ਤੋਂ 6 ਮਿੰਟਾਂ ਦੇ ਵਿੱਚ ਹੀ ਪਾਠ ਹੋ ਜਾਂਦੇ ਆ ਦੋਨੇ। 5 ਪੌੜੀਆਂ ਜਪਜੀ ਸਾਹਿਬ ਦੀਆਂ, ਇੱਕ ਪਾਠ ਚੌਪਈ ਸਾਹਿਬ ਦਾ। ਇੰਨਾ ਕੁ ਕਰਨ ਲੱਗ ਜਾਓ, ਸਿਰਫ ਇੰਨਾ ਹੀ ਕਰ ਲਓ, ਇੰਨਾ ਹੀ ਕਰ ਲਓ। ਜੇ ਤੁਹਾਡੇ ਕੋਲੇ ਸਮਾਂ ਥੋੜ੍ਹਾ ਤਾਂ ਮੈਂ ਤੁਹਾਨੂੰ ਸਿਰਫ 5 ਮਿੰਟ ਤਾਂ ਕੋਈ ਵੱਡੀ ਗੱਲ ਨਹੀਂ ਜੀ, 5 ਤੋਂ 6 ਮਿੰਟ ਦਾ ਵਿੱਚ ਇਹ ਪਾਠ ਹੋ ਜਾਂਦੇ ਆ। ਵੀ ਜਿਹੜੇ ਬੰਦੇ ਕਰਦੇ ਆ ਪਾਠ, ਜਿਨ੍ਹਾਂ ਨੇ ਹਜੇ ਪਾਠ ਸਿੱਖਣਾ ਉਹਨਾਂ ਲਈ ਥੋੜ੍ਹਾ ਜਿਹਾ ਵੀ 10 ਮਿੰਟ ਵੀ ਲੱਗ ਸਕਦੇ ਆ। ਪਰ ਬਾਣੀ ਵੀਰੇ ਪੜ੍ਹਨੀ ਪੈਣੀ ਆ, ਬਹਾਨਾ ਨਹੀਂ ਕੋਈ ਚੱਲਣਾ। ਚਾਹੇ ਤੁਸੀਂ ਤੁਰੇ ਫਿਰਦੇ ਜਾਪ ਕਰੋ ਬਾਣੀ ਦਾ, ਜੇ ਤੁਸੀਂ ਬਚਣਾ ਦੁਨੀਆ ਦੀਆਂ ਬਿਮਾਰੀਆਂ ਤੋਂ ਤੇ ਲੋਕਾਂ ਦੀਆਂ ਗੱਲਾਂ ਤੋਂ, ਜੇ ਤੁਸੀਂ ਬਚਣਾ ਤਾਂ ਤੁਹਾਨੂੰ ਰੱਬ ਨਾਲ ਜੁੜਨਾ ਪੈਣਾ, ਕਿਉਂਕਿ ਬਾਣੀ ਨਾਲ ਤੁਹਾਨੂੰ ਜੁੜਨਾ ਪੈਣਾ। ਇੱਕ ਬਾਣੀ ਹੈ ਵੀਰੇ ਜਿਹੜੀ ਦੁੱਖਾਂ ਚੋਂ ਕੱਢਦੀ ਹੈ ਲੋਕਾਂ ਨੂੰ। ਜਿਨ੍ਹਾਂ ਨੇ ਬਾਣੀ ਨੂੰ ਗਹਿਰਾਈ ਨਾਲ ਜਾਣ ਲਿਆ ਨਾ ਵੀ ਕੀ ਕੁਛ ਕਰ ਦਿੰਦੀ ਹੈ, ਫਿਰ ਉਹ ਲੋਕ ਖਾਣਾ ਭੁੱਲ ਜਾਣਗੇ, ਬਾਣੀ ਪੜ੍ਹਨਾ ਕਦੇ ਨਹੀਂ ਭੁੱਲਣਗੇ। ਇਹ ਮੈਥੋਂ ਲਿਖਾ ਕੇ ਲੈ ਲਓ, ਬਾਣੀ ਚੀਜ਼ ਹੀ ਇਹੋ ਜਿਹੀ ਹੈ। ਮੈਂ ਤਾਂ ਇਹ ਚਾਹੁੰਦੀ ਵੀ ਤੁਸੀਂ ਆਪ ਦਾ ਤੇ ਆਪਦੇ ਪਰਿਵਾਰ ਦਾ ਭਲਾ ਚਾਹੁੰਦੇ ਹੋ, ਚਾਹੁੰਦੇ ਹੋ ਵੀ ਸਾਡੀ ਆਉਣ ਵਾਲੀ ਪੀੜ੍ਹੀ ਵੀ ਵਧੀਆ ਢੰਗ ਨਾਲ ਜਿਉਵੇ, ਤਾਂ ਦੇਖੋ ਤੁਹਾਨੂੰ ਗੁਰਬਾਣੀ ਨਾਲ ਜੁੜਨਾ ਪੈਣਾ। ਇੱਕ ਗੁਰਬਾਣੀ ਹੈ ਜਿਹੜੀ ਤੁਹਾਨੂੰ ਮੱਤ ਬਖਸ਼ਦੀ ਹੈ, ਨਹੀਂ ਤਾਂ ਬੇਮੱਤੀ ਦੁਨੀਆ ਹੋ ਚੱਲੀ ਹੈ, ਮੈਨੂੰ ਦੱਸਣ ਦੀ ਜ਼ਰੂਰਤ ਨਹੀਂ ਹੈਗੀ ਗੀ। ਬਾਣੀ ਭੁੱਲਿਆਂ ਨੂੰ ਰਾਹ ਦਿਖਾ ਦਿੰਦੀ ਹੈ, ਬਾਣੀ ਵਿਛੜਿਆਂ ਨੂੰ ਮਿਲਾ ਦਿੰਦੀ ਹੈ, ਬਾਣੀ ਤੁਹਾਡਾ ਖੋਇਆ ਹੋਇਆ ਰੁਤਬਾ ਤੁਹਾਨੂੰ ਦਵਾ ਦਿੰਦੀ ਹੈ ਤੇ ਬਾਣੀ ਤੁਹਾਡੇ ਹੱਕ ਵੀ ਤੁਹਾਨੂੰ ਦਵਾ ਦਿੰਦੀ ਹੈ। ਬਾਣੀ ਬਹੁਤ ਵਧੀਆ ਚੀਜ਼ ਹੈ, ਜਿਹੜਾ ਬੰਦਾ ਬਾਣੀ ਪੜ੍ਹਦਾ, ਇੰਨੀ ਮਤਲਬ ਤਕੜੀ ਇਹਦੀ ਪਾਵਰ ਹੈ। ਜਿਹੜਾ ਬੰਦਾ ਇਹਨੂੰ ਪੜ੍ਹਦਾ ਨਾ, ਉਸੇ ਨੂੰ ਪਤਾ ਹੁੰਦਾ ਇਹਦੀ ਪਾਵਰ ਕੀ ਹੈ। ਜਿੱਦਾਂ ਕੋਈ ਮੇਰਾ ਕੰਮ ਅੜ ਜਾਂਦਾ ਹੈ ਨਾ, ਕੋਈ ਵੀ ਅੜ ਜਾਂਦਾ, ਆਪਾਂ ਪਾਠ, ਸਿਰਫ ਪਾਠ ਕਰਕੇ ਮੈਂ ਛੋਟੀ ਅਰਦਾਸ ਹੀ ਕਰਦੀ ਹੁੰਦੀ ਹਾਂ ਗੁਰੂ ਰਾਮਦਾਸ ਮੂਹਰੇ, ਮਹਾਰਾਜ ਆਹ ਕੰਮ ਐ ਹੋ ਗਿਆ। ਜਿਵੇਂ ਆਪਾਂ ਇੱਕ ਮਾਂ ਪਿਓ ਨਾਲ ਗੱਲਾਂ ਕਰਦੇ ਹਾਂ ਨਾ, ਮੈਂ ਐਵੇਂ ਗੱਲਾਂ ਕਰ ਲੈਂਦੀ ਹਾਂ ਵੀ ਗੁਰੂ ਰਾਮਦਾਸ ਮਹਾਰਾਜ ਜੀ ਆਹ ਕੰਮ ਐ ਹੋ ਗਿਆ ਜੀ, ਇੱਥੋਂ ਹੋਣਾ ਨਹੀਂ ਸੀ ਚਾਹੀਦਾ, ਐ ਹੋ ਗਿਆ ਜੀ, ਕਰੋ ਕੋਈ ਹੱਲ, ਇਹ ਕੰਮ ਐ ਹੋ ਰਿਹਾ। ਤੁਸੀਂ ਯਕੀਨ ਮੰਨਿਓ ਸਾਡਾ ਉਹ ਕੰਮ ਆਪਦੇ ਹਿਸਾਬ ਨਾਲ ਆਪੇ ਉਵੇਂ ਹੋਣ ਲੱਗ ਜਾਂਦਾ, ਜਿੱਦਾਂ ਕਿ ਪਰਮਾਤਮਾ ਨੂੰ ਅਰਦਾਸ ਕਰਦੇ ਹਾਂ ਵੀ ਪਰਮਾਤਮਾ, ਦੇਖੋ ਜੀ ਜਿਹੜੀਆਂ ਤੁਹਾਡੀਆਂ ਜਾਇਜ਼ ਮੰਗਾਂ ਉਹ ਤਾਂ ਪਰਮਾਤਮਾ ਪੂਰੀਆਂ ਕਰਦਾ ਕਰਦਾ, ਨਜਾਇਜ਼ ਮੰਗ ਤਾਂ ਕਿਸੇ ਦੀ ਵੀ ਪੂਰੀ ਨਹੀਂ ਹੁੰਦੀ ਹੁੰਦੀ ਕਦੇ ਵੀ। ਤੇ ਇੱਕ ਮੈਂ ਤੁਸੀਂ ਪੁੱਛਦੇ ਹੋ ਪਾਠ ਕਿੰਨਾ ਚਿਰ ਕਰਨਾ, ਵੀ ਬਾਣੀ ਕਿੰਨਾ ਚਿਰ ਪੜ੍ਹਨੀ। ਬਈ ਬਾਣੀ ਕੋਈ ਐ ਨਹੀਂ ਹੈਗਾ ਗਾ ਵੀ ਤੁਸੀਂ 5 ਦਿਨ ਪੜ੍ਹ ਲਈ, 4 ਦਿਨ ਪੜ੍ਹ ਲਈ ਤੇ ਕੰਮ ਲਏ ਬਾਣੀ ਤੋਂ, ਚੱਲੋ ਮੇਰਾ ਭਾਈ ਹੁਣ ਨਹੀਂ ਆਪਾਂ ਰੱਬ ਦਾ ਨਾਮ ਜਪਣਾ। ਇਹ ਗੱਲ ਗਲਤ ਹੈ। ਕਿੱਡੀ ਕੁ ਵੱਡੀ ਗੱਲ ਆ, ਜਿਵੇਂ ਤੁਹਾਨੂੰ ਰੋਟੀ ਖਾਣ ਦੀ ਆਦਤ ਪਈ ਹੋਈ ਹੈ, ਉਵੇਂ ਤੁਹਾਨੂੰ ਬਾਣੀ ਪੜ੍ਹਨ ਦੀ ਆਦਤ ਵੀ ਪੈ ਜਾਊਗੀ, ਇੰਨੀ ਫਿਕਰ ਨਾ ਕਰਿਆ ਕਰੋ। ਜਿੱਦਾਂ ਹੁਣ ਮੈਂ ਬਿਮਾਰ ਆ, ਠਮਾਰ ਆ, ਮੈਥੋਂ ਕਈ ਵਾਰੀ ਨਹਾਤਾ ਵੀ ਨਾ ਜਾਵੇ, 5 ਇਸ਼ਨਾਨਾਂ ਕਰਕੇ ਵੀ ਬਾਣੀ ਪੜ੍ਹ ਲੈਂਦੀ ਹਾਂ। ਮੈਂ ਕਹਿੰਦੀ ਵੀ ਚਲੋ ਬਾਣੀ ਜ਼ਰੂਰ ਪੜ੍ਹਨੀ ਆ, ਕਿਉਂਕਿ ਗੁਰਬਾਣੀ ਬਿਨਾਂ ਮੇਰਾ ਵੀ ਜੀਅ ਨਹੀਂ ਲੱਗਦਾ। ਮੈਂ ਜਿੱਦਣ ਕਿਤੇ, ਪਹਿਲੀ ਗੱਲ ਤਾਂ ਮੈਂ ਐਸਾ ਦਿਨ ਕਦੇ ਆਇਆ ਨਹੀਂ ਵੀ ਮੈਂ ਗੁਰਬਾਣੀ ਨਾ ਪੜ੍ਹੀ ਹੋਵੇ। ਕੋਈ ਮੈਂ ਲੇਟ ਫੇਟ ਹੋ ਜਾਣਾ, ਮੇਰੇ ਖੋਹ ਪੈਣ ਲੱਗ ਜਾਂਦੀ ਹੈ, ਮੈਨੂੰ ਐਂ ਲੱਗੂ ਮੇਰਾ ਦਿਨ ਨਹੀਂ ਵਧੀਆ ਅੱਜ, ਅੱਜ ਮੈਂ ਵੀ ਕੁਛ ਗਲਤ ਕੀਤਾ, ਵੀ ਮੇਰਾ ਮਨ ਨਹੀਂ ਕਿਤੇ ਲੱਗਦਾ, ਮਨ ਮੇਰਾ ਡਮਾਡੋਲ ਹੋ ਜਾਂਦਾ। ਜਰਕਦੇ ਨੇ ਫਿਰ ਮੈਂ ਨਹਾਉਣਾ, ਪਾਠ ਕਰਨਾ, ਵੀ ਮੈਂ ਨਾ ਪਾਠ ਕਰੋ।
ਤੇ ਤੁਹਾਨੂੰ ਇੱਕ ਗੱਲ ਮੈਂ ਦੱਸੀ ਹੋਈ ਹੈ ਵੀ ਸੁਖਮਨੀ ਸਾਹਿਬ ਦਾ ਪਾਠ ਆਪਦੇ ਘਰ 'ਚ ਜ਼ਰੂਰ ਲਾਓ, ਭਾਵੇਂ ਮੋਬਾਇਲ 'ਤੇ ਲਾ ਲਓ, ਭਾਵੇਂ ਕੋਈ ਤੁਹਾਡੇ ਘਰੇ ਕੋਈ ਟੀਵੀ ਆ ਉਹ 'ਤੇ ਲਾ ਲਓ, ਕਾਸ਼ੇ 'ਤੇ ਵੀ ਲਾ ਲਓ, ਪਰ ਡੇਲੀ ਇੱਕ ਸੁਖਮਨੀ ਸਾਹਿਬ ਦਾ ਪਾਠ ਤੁਹਾਡੇ ਘਰੇ ਹੋਣਾ ਜ਼ਰੂਰੀ ਹੈ। ਸੁਣ ਲਿਆ ਕਰੋ ਤੁਰੇ ਫਿਰਦੇ, ਨਾ ਕੰਮ ਕਰੀ ਗਏ, ਨਾਲੇ ਸੁਖਮਨੀ ਸਾਹਿਬ ਦਾ ਪਾਠ ਲਾ ਲਿਆ, ਨਾਲੇ ਉਹਨੂੰ ਸੁਣੀ ਗਏ, ਨਾਲੇ ਕੰਮ ਕਰੀ ਗਏ। ਪਾਠ ਕਿਹੜਾ ਤੁਹਾਨੂੰ ਐ ਕਹਿੰਦਾ ਵੀਰੇ ਕੰਮ ਨਾ ਕਰੋ, ਠੀਕ ਹੈ। ਜੇ ਤੁਸੀਂ ਸਾਰਾ ਪਾਠ ਨਹੀਂ ਸੁਣ ਪਾਓਗੇ, ਕੁਛ ਤਾਂ ਸੁਣ ਪਾਓਗੇ। ਸੁਖਮਨੀ ਸਾਹਿਬ ਵਿੱਚ ਤਾਂ ਬਹੁਤ ਗਿਆਨ ਦਿੱਤਾ ਹੋਇਆ, ਬਹੁਤ ਜ਼ਿਆਦਾ ਗਿਆਨ ਦਿੱਤਾ ਹੋਇਆ ਸੁਖਮਨੀ ਸਾਹਿਬ ਤਾਂ, ਬਹੁਤ ਉਹਦੇ ਵਿੱਚ ਅਰਥ ਦਿੱਤੇ ਹੋਏ ਆ ਜਿਹੜੇ ਬੰਦਾ ਸਮਝ ਜਾਂਦਾ। ਮੰਨ ਲਓ ਜੇ ਕੁਛ ਬਾਣੀ ਵੀ ਤੁਹਾਡੇ ਕੰਨਾਂ 'ਚ ਪੈ ਗਈ ਤਾਂ ਤੁਹਾਨੂੰ ਕਿੰਨੇ ਅਰਥ ਸਿੱਖ ਜਾਓਗੇ ਤੁਸੀਂ, ਜਿਹੜੇ ਕਿ ਅਰਥ ਤੁਸੀਂ ਨਹੀਂ ਜਾਣਦੇ, ਇਹਨਾਂ ਰਾਹਾਂ ਤੋਂ ਤੁਸੀਂ ਭੁੱਲੇ ਹੋਏ ਹੋ। ਕਿਉਂਕਿ ਪਰਮਾਤਮਾ ਹੀ ਇਕੱਲਾ ਜਿਹੜਾ ਬਖਸ਼ਣਹਾਰ ਆ, ਬੰਦਾ ਬੰਦੇ ਨੂੰ ਕਦੇ ਨਹੀਂ ਬਖਸ਼ਦਾ ਜੀ। ਇੱਕ ਰੱਬ ਹੈ ਜੋ ਤੁਹਾਨੂੰ ਬਖਸ਼ ਦਿੰਦਾ, ਬੰਦਾ ਬੰਦੇ ਨੂੰ ਕਦੇ ਬਖਸ਼ਦਾ ਨਹੀਂ ਹੁੰਦਾ ਕਿਸੇ ਵੀ ਤਰ੍ਹਾਂ। ਮੇਰਾ ਕਹਿਣ ਦਾ ਮਤਲਬ ਇਹ ਹੈ ਜੀ ਕਿ ਜੇ ਤੁਸੀਂ ਕੋਈ ਉਮੀਦ ਲਾਉਣੀ ਹੈ ਤਾਂ ਪਰਮਾਤਮਾ ਤੋਂ ਲਾਓ, ਸੱਚੇ ਪਾਤਸ਼ਾਹ ਤੋਂ ਲਾਓ, ਠੀਕ ਹੈ, ਵਾਹਿਗੁਰੂ ਜੀ ਤੋਂ ਲਾਓ, ਤੁਹਾਡਾ ਜੋ ਵੀ ਧਰਮ ਹੈ ਉਹ ਤੋਂ ਲਾਓ, ਠੀਕ ਹੈ। ਧਰਮ ਕੋਈ ਨਹੀਂ ਮਾੜਾ, ਸਾਰੇ ਧਰਮ ਹੀ ਚੰਗੇ ਆ, ਕਿਉਂਕਿ ਰੱਬ ਦਾ ਨਾਂ ਹੀ ਲੈ ਰਹੇ ਆ ਲੋਕ। ਪਰਮਾਤਮਾ ਸਭ ਕੁਝ ਕਰ ਦਿੰਦਾ ਜੇਕਰ ਤੁਸੀਂ ਉਹ 'ਤੇ ਸਾਫ਼ ਨੀਤ ਨਾਲ ਸ਼ਰਧਾ ਰੱਖੋਗੇ। ਇੱਕ ਨਾ ਇੱਕ ਦਿਨ ਤੁਹਾਨੂੰ ਉਹ ਚੀਜ਼ ਮਿਲ ਜਾਂਦੀ ਹੈ ਜਿਹੜੀ ਦੀ ਤੁਸੀਂ ਇੱਛਾ ਰੱਖਦੇ ਹੁੰਦੇ ਹੋ। ਗੁਰਬਾਣੀ ਬਹੁਤ ਪਾਵਰਫੁੱਲ ਹੈ, ਤੁਸੀਂ ਇਹਨੂੰ ਪੜ੍ਹਨਾ ਸ਼ੁਰੂ ਕਰੋ, ਅਰਥ ਮਤਲਬ ਤੁਹਾਨੂੰ ਆਪੇ ਪਤਾ ਲੱਗਣ ਲੱਗ ਜੂ। ਗੁਰਬਾਣੀ ਤੁਹਾਡੇ ਆਪਣੇ ਆਪ ਦਿਮਾਗ ਖੋਲ੍ਹਣ ਲੱਗ ਜਾਂਦੀ ਹੈ, ਕਿਸੇ ਤੋਂ ਤੁਹਾਨੂੰ ਸਲਾਹ ਲੈਣ ਦੀ ਲੋੜ ਨਹੀਂ ਪੈਂਦੀ, ਫਿਰ ਤੁਹਾਡੇ ਅੰਦਰੋਂ ਹੀ ਤੁਹਾਨੂੰ ਸਲਾਹਾਂ ਆਉਣ ਲੱਗ ਜਾਂਦੀਆਂ। ਗੁਰਬਾਣੀ ਬਹੁਤ ਵਧੀਆ ਚੀਜ਼ ਹੈ। ਸੋ ਗੁਰਬਾਣੀ ਨਾਲ ਜਿੰਨਾ ਜੁੜੋਗੇ ਨਾ, ਦੁੱਖਾਂ ਤੋਂ ਤੇ ਰੋਗਾਂ ਤੋਂ ਦੂਰ ਆਉਂਗੇ। ਇਹ ਗੱਲ ਲਿਖ ਕੇ ਲੈ ਲਓ, ਜਿਹੜਾ ਬੰਦਾ ਬਾਣੀ ਤੋਂ ਦੂਰ ਹੋ ਗਿਆ ਨਾ, ਉਹਨੂੰ ਕੋਈ ਬਚਾ ਨਹੀਂ ਸਕਦਾ ਅੱਜ ਦੇ ਸਮੇਂ 'ਚ, ਕਿਉਂਕਿ ਪਾਪ ਬਹੁਤ ਵੱਧ ਚੁੱਕਿਆ ਜੀ। ਪਾਪ ਇੰਨਾ ਕੁ ਫਲ ਰਿਹਾ, ਤੁਹਾਨੂੰ ਸਾਰਿਆਂ ਨੂੰ ਪਤਾ ਵੀ ਜਿੱਥੇ ਕੋਈ ਝੂਠ ਤੂਫਾਨ ਗੱਪ ਸੜੱਪ, ਉਹ ਬੰਦਾ ਫਲ ਰਿਹਾ। ਤੇ ਕਰ ਫਲ ਕੇ ਉਹ ਤੋਂ ਬਾਅਦ ਉਹ ਵੀ ਹੁੰਦਾ, ਉਹਦਾ ਰਿਜ਼ਲਟ ਵੀ ਮਿਲਦਾ। ਇਹ ਨਹੀਂ ਹੈਗਾ ਵੀ ਉਹ ਬੰਦਾ ਫਲ ਕੇ ਉਹਨੂੰ ਰਿਜ਼ਲਟ ਨਹੀਂ ਮਿਲਦਾ, ਮਿਲਦਾ ਰਿਜ਼ਲਟ ਵੀ ਜ਼ਰੂਰ ਮਿਲਦਾ। ਕਹਿਣ ਦਾ ਭਾਵ ਆ ਵੀ ਤੁਸੀਂ ਮਹਾਰਾਜ ਨਾਲ, ਪਰਮਾਤਮਾ ਨਾਲ ਜੁੜੋ। ਜਦੋਂ ਤੁਸੀਂ ਪਰਮਾਤਮਾ ਨਾਲ ਜੁੜਨਾ ਸ਼ੁਰੂ ਕਰਤਾ, ਤੁਹਾਡੇ ਕੰਮ ਤਾਂ ਆਪਣੇ ਆਪ ਬਣਨ ਲੱਗ ਜਾਣਗੇ। ਗੁਰਬਾਣੀ ਨਹੀਂ ਛੱਡਣੀ, ਥੋੜ੍ਹਾ ਟਾਈਮ ਹੈ, ਚੌਪਈ ਸਾਹਿਬ ਤੇ 5 ਪੌੜੀਆਂ ਜਪਜੀ ਸਾਹਿਬ ਦੀਆਂ ਕਰ ਲਿਆ ਕਰੋ। ਪਰ ਮੈਂ ਤਾਂ ਤੁਹਾਨੂੰ ਇਹੀ ਕਹੂੰਗੀ ਵੀ ਜਪਜੀ ਸਾਹਿਬ ਦਾ ਤੇ ਚੌਪਈ ਸਾਹਿਬ ਦਾ ਪਾਠ ਰੋਜ਼ ਕਰੋ, ਰੋਜ਼ ਕਰੋ। ਜਦੋਂ ਤੁਸੀਂ ਇਹ ਪਾਠ ਕਰਨ ਲੱਗ ਗਏ ਨਾ, ਤੁਹਾਨੂੰ ਤੁਹਾਡੇ ਘਰ ਦੇ ਵਿੱਚ ਹੋਣ ਵਾਲੇ ਕੰਮ ਆਪੇ ਹੀ ਦਿਖਣ ਲੱਗ ਜਾਣਗੇ ਵੀ ਕਿੱਧਰੋਂ ਕਿੱਧਰ ਜਾ ਰਿਹਾ। ਪਰਮਾਤਮਾ ਦਾ ਕੋਈ ਪਤਾ ਨਹੀਂ ਜੀ ਕਿਹੜੇ ਮੋੜ ਤੋਂ ਕਿੱਧਰ ਲੈ ਜਾਂਦਾ ਕਿਸੇ ਨੂੰ। ਇਹ ਸਭ ਪਰਮਾਤਮਾ ਦੇ ਰੰਗ ਆ, ਉਹਨਾਂ ਦੇ ਰੰਗਾਂ ਦਾ ਭੇਤ ਨਾ ਤਾਂ ਆਪਾਂ ਜਾਣ ਸਕਦੇ ਹਾਂ ਤੇ ਨਾ ਜਾਣੀਏ, ਕਿਉਂਕਿ ਪਰਮਾਤਮਾ ਨੂੰ ਸਮਝਣ ਵਾਲੇ ਤਾਂ ਉਹੀ ਬੰਦੇ ਨੇ ਜਿਨ੍ਹਾਂ ਦੀਆਂ ਰੂਹਾਂ ਬਹੁਤ ਹੀ ਜ਼ਿਆਦਾ ਸੱਚੀਆਂ ਗੀਆਂ। ਗੁਰੂ ਘਰ ਤਾਂ ਦੇਖ ਸਾਰੀ ਦੁਨੀਆ ਹੀ ਜਾਂਦੀ ਹੈ ਜੀ, ਕੋਈ ਜ਼ਰੂਰੀ ਨਹੀਂ ਵੀ ਉਹਦੇ ਵਿੱਚੋਂ ਸਾਰੇ ਬੰਦੇ ਚੰਗੇ ਹੋਣਗੇ ਤੇ ਸਾਰੇ ਮਾੜੇ ਹੋਣਗੇ, ਠੀਕ ਹੈ ਜੀ।
ਮਤਲਬ ਹੀ ਫੇਰ ਹੈ ਗੁਰੂ ਘਰ ਜਾਣ ਦਾ, ਜੇ ਆਪਾਂ ਉਹਦੀ ਬਣਾਈ ਦੁਨੀਆ ਨੂੰ ਸਮਝ ਰਹੇ ਹਾਂ। ਜੇ ਆਪਾਂ ਉਹਦੀ ਬਣਾਈ ਦੁਨੀਆ ਨੂੰ ਪਰੇਸ਼ਾਨ ਕਰ ਰਹੇ ਹਾਂ, ਤੰਗ ਕਰ ਰਹੇ ਹਾਂ, ਤਾਂ ਆਪਾਂ ਨੂੰ ਗੁਰੂ ਘਰ ਜਾਣ ਦਾ ਵੀ ਕੋਈ ਮੈਨੂੰ ਲੱਗਦਾ ਨਹੀਂ ਵੀ ਫਾਇਦਾ ਹੈਗਾ ਗਾ। ਕਿਉਂਕਿ ਇੱਕ ਪਾਸੇ ਤਾਂ ਤੁਸੀਂ ਕਿਸੇ ਦੀ ਆਤਮਾ ਮੱਛੀ ਵਾਂਗੂ ਤੜਫਾਈ ਜਾਂਦੇ ਹੋ, ਦੂਜੇ ਪਾਸੇ ਤੁਸੀਂ ਮੱਥਾ ਟੇਕਦੇ ਹੋ, ਇਹ ਤਾਂ ਫਿਰ ਪਰਮਾਤਮਾ ਨੂੰ ਵੀ ਤੁਸੀਂ ਉਹੀ ਸਮਝ ਰਹੇ ਹੋ ਵੀ ਉਹਨੂੰ ਤਾਂ ਕਾਸੇ ਦਾ ਪਤਾ ਹੀ ਨਹੀਂ ਹੈ ਨਾ। ਜਿਹਨੇ ਤੁਹਾਨੂੰ ਜਨਮ ਦਿੱਤਾ, ਫਿਰ ਤਾਂ ਤੁਸੀਂ ਉਹਦੇ ਨਾਲ ਹੀ ਠੱਗੀਆਂ ਮਾਰ ਰਹੇ ਹੋ। ਸੋ ਵੀਡੀਓ ਲੰਬੀ ਹੋ ਚੱਲੀ ਹੈ ਜੀ। ਪਾਠ ਕਰੋ, ਗੁਰਬਾਣੀ ਨਾਲ ਜੁੜੋ। ਇੱਕ ਗੁਰਬਾਣੀ ਹੈ ਜਿਹੜੀ ਤੁਹਾਡੇ ਦੁੱਖਾਂ ਨੂੰ ਕੱਟੂਗੀ। ਜਿਹੜੇ ਗੁਰਬਾਣੀ ਨਾਲ ਜੁੜ ਗਏ, ਬਹੁਤ ਭੈਣਾਂ ਵੀਰਾਂ ਦੇ ਫੋਨ ਵੀ ਮੈਨੂੰ ਆਉਂਦੇ ਆ, ਮੈਨੂੰ ਖੁਸ਼ੀ ਮਿਲਦੀ ਹੈ ਵੀ ਅਸੀਂ ਤੁਹਾਡੀ ਵੀਡੀਓ ਦੇਖ ਕੇ ਅਸੀਂ ਗੁਰਬਾਣੀ ਨਾਲ ਜੁੜੇ। ਸੋ ਪਰਮਾਤਮਾ ਦਾ ਸ਼ੁਕਰ ਹੈ, ਵਾਹਿਗੁਰੂ ਦਾ, ਵੀ ਤੁਸੀਂ ਰੱਬ ਨਾਲ ਜੁੜੇ, ਪਰਮਾਤਮਾ ਨਾਲ ਜੁੜੇ। ਤੁਹਾਡੇ ਬੇੜੇ ਵੀ ਪਾਰ ਹੋ ਜਾਣਗੇ, ਵੀ ਤੁਸੀਂ ਵਿਸ਼ਵਾਸ ਰੱਖਣਾ। ਪਰਮਾਤਮਾ ਨੇ ਤੁਹਾਡੇ ਸਾਰੇ ਅੜੇ ਕੰਮ ਕੱਢ ਦੇਣੇ ਆ। ਇੱਕ ਦਿਨ ਤੁਸੀਂ ਭੁੱਲ ਜਾਓਗੇ ਸਾਰੀਆਂ ਦੁੱਖ ਤਕਲੀਫਾਂ। ਬਾਣੀ ਐਸੀ ਚੀਜ਼ ਹੈ ਜੀ, ਬਾਣੀ ਨਾਲ ਜ਼ਰੂਰ ਜੁੜੋ। ਸੋ ਆਪ ਸਭ ਨੂੰ ਮੇਰੇ ਵੱਲੋਂ, ਅਮਨਜੀਤ ਕੌਰ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਗੁਰੂ ਰਾਮਦਾਸ ਮਹਾਰਾਜ ਜੀ ਤੁਹਾਨੂੰ ਬਹੁਤ ਜ਼ਿਆਦਾ ਤਰੱਕੀ ਦੇਣ।